ਮਾਨਤਾਵਾਂ ਨਹੀਂ ਹੈਗੀਆਂ ਦੁਨੀਆ 'ਚ? ਤੁਸੀਂ ਮੈਨੂੰ ਆ ਦੱਸੋ।
ਤੁਸੀਂ ਨਾਮ ਲਿਖੋ ਨਾ।
ਕਿਉਂ ਲਿਖੇ ਕਿਸੇ ਖਾਸ ਧਰਮ ਨੂੰ ਕਿਉਂ?
ਤੁਸੀਂ ਨਾਮ ਲਿਖੋ। ਤੇ ਡਰਦੇ ਕਿਉਂ ਜੇ?
ਅਸੀਂ ਅਸੀਂ ਕਿਉਂ ਡਰੀਏ?
ਜਿਹਦੀ ਜੁਰਤ ਵਾ, ਅਸੀਂ ਸਿੱਧਾ ਨਾਮ ਲੈ ਕੇ ਗੱਲ ਕਰਦੇ ਆ। ਜੇ ਤੁਹਾਡੀ ਜੁਰਤ ਆ, ਲਿਖੋ ਨਾਮ, ਕਿਹੜਾ ਧਰਮ ਧੱਕਾ ਕਰਦਾ ਔਰਤ ਨਾਲ, ਬਕਾਇਦਾ ਲਿਖੋ ਤੇ ਬ੍ਰੈਕਟ ਪਾ ਕੇ।
ਨਹੀਂ ਨਹੀਂ, ਉਹਦੀ ਇਹ ਆ ਵੀ
ਤੁਸੀਂ ਇਨ ਜਨਰਲ ਕਿਉਂ ਸਾਰੇ ਧਰਮ ਦੇ ਉੱਤੇ ਕਟਾਕਸ਼ ਕਰਦੇ ਜੇ?
ਮਨੂ ਸਮ੍ਰਿਤੀ।
ਧਰਮ ਦੇ ਨਾਂ ਤੇ ਅੱਜ ਇੱਥੇ ਮਾਂ ਅੰਮ੍ਰਿਤਪਾਲ ਦੀ ਮਾਤਾ ਇੱਥੇ ਮਰਨ ਵਰਤ ਤੇ ਬੈਠੀ ਆ, ਠੀਕ ਆ ਨਾ? ਧਰਮ ਦੀ ਜੰਗ ਵਾ। ਉਹ ਬੀਬੀ ਬੈਠੀ, ਉਹਦੇ ਪਿੱਛੇ ਸਾਰਾ ਪੰਜਾਬ ਆ ਰਿਹਾ ਮੋਰਚੇ 'ਚ। ਤੁਹਾਨੂੰ ਦਿਖਦਾ ਨਹੀਂ? ਤੁਹਾਡੀਆਂ ਅੱਖਾਂ 'ਚ ਟੀਰ ਵਾ।
ਜਗੀਰੂ ਕਦਰਾਂ ਕੀਮਤਾਂ ਨਹੀਂ, ਇੱਕ ਮਿੰਟ।
ਠੀਕ ਹੈ ਨਾ? ਜਗੀਰੂ ਠੀਕ ਹੈ, ਜਗੀਰੂ ਨਾਲ ਸਹਿਮਤ ਆ। ਜਗੀਰੂ ਨਾਲ ਮੈਂ ਸਹਿਮਤ ਆ।
ਦਾ ਮਤਲਬ ਹੋਰ ਹੁੰਦਾ ਇੱਕ ਧਰਮ ਦਾ ਮਤਲਬ ਹੋਰ ਹੁੰਦਾ
ਮੈਂ ਜਗੀਰੂ ਨਾਲ ਸਹਿਮਤ ਆ, ਫਿਰ ਧਾਰਮਿਕ ਕਿਉਂ ਲਿਖਿਆ ਨਾਲ? ਇਹ ਧਾਰਮਿਕ ਕਿਉਂ ਲਿਖਿਆ?
ਮਨੂ ਸਮ੍ਰਿਤੀ ਧਾਰਮਿਕ ਨਹੀਂ ਗੀ। ਮਨੂ ਸਮ੍ਰਿਤੀ ਉਹ ਸਾਈਡ।
ਤੇ ਤੁਸੀਂ ਲਿਖੋ ਫਿਰ ਉੱਥੇ। ਕਿਹੜੇ ਧਰਮ ਚ ਆਉਂਦੀ, ਲਿਖੋ। ਹੈ ਜੁਰਤ ਤੁਹਾਡੇ ਚ, ਲਿਖੋ।
ਹੈਗਾ ਬੜਿਆ।
ਤੁਹਾਡਾ ਟਿੰਡ ਪੌੜੀ ਨਾਲ ਅਗਲਾ ਚਕਾਤਾ ਤਾਂ ਕਿਉਂ?
ਆ ਬੁਰਕਾ ਬੁਰਕਾ ਪਾਉਂਦੇ ਮੁਸਲਮਾਨ ਦੱਸੋ।
ਆ ਜੁੱਤੀ ਫੇਰਦੇ ਜੇਐਨਯੂ ਸਾਰੇ ਲੈਫਟ ਨੂੰ, ਠੀਕ ਹੈ ਨਾ? ਰੋਜ਼ ਉੱਥੇ ਕਰੋ, ਜੁਰਤ ਵਿਖਾਓ।
ਇੱਕ ਮਿੰਟ, ਇੱਥੇ ਲੈਫਟ ਦਾ ਮੁੱਦਾ ਹੈ ਨਹੀਂ।
ਮੈਂ ਕਹਿੰਦਾ ਮੁੱਦਾ ਲੈਫਟ ਦੀ ਅਪਰੋਚ ਆ।
ਤੁਹਾਨੂੰ ਨਹੀਂ ਸਮਝ ਆ ਰਿਹਾ। ਮੈਂ ਲੈਫਟ ਦੀ ਇੱਥੇ ਕੀ ਲੈਫਟ ਦੀ ਅਪਰੋਚ ਹੈ?
ਚਲੋ ਨਹੀਂ ਲੈਫਟ ਹੈਗਾ ਤਾਂ ਫਿਰ ਧਾਰਮਿਕ ਦੇ ਵਿੱਚ ਕਨਫਰਮ ਕਰੋ ਵੀ ਕਿਹੜੇ ਧਰਮ ਨੂੰ ਕਹਿ ਰਹੇ ਹੋ। ਇੱਥੇ ਤੁਹਾਨੂੰ ਪਤਾ ਮੈਜੋਰਟੀ ਬੱਚੇ ਸਿੱਖ ਧਰਮ ਨਾਲ ਸੰਬੰਧਿਤ ਪੜ੍ਹਦੇ ਆ।
ਜਿਹੜੇ ਵੀ।
ਅੰਮ੍ਰਿਤਸਰ ਆ ਇੱਥੇ।
ਔਰਤ ਨੂੰ ਬੁਰਕੇ ਵਿੱਚ ਰੱਖਣਾ, ਉਹ ਜਗੀਰੂ
ਲਿਖੋ ਉੱਥੇ ਮੁਸਲਮਾਨ।
ਮਾਨਤਾਵਾਂ ਨਹੀਂ ਹੈਗੀਆਂ ਦੁਨੀਆ 'ਚ? ਤੁਸੀਂ ਮੈਨੂੰ ਆ ਦੱਸੋ।
ਤੁਸੀਂ ਨਾਮ ਲਿਖੋ ਨਾ।
ਕਿਉਂ ਲਿਖੇ ਕਿਸੇ ਖਾਸ ਧਰਮ ਨੂੰ ਕਿਉਂ?
ਤੁਸੀਂ ਨਾਮ ਲਿਖੋ। ਤੇ ਡਰਦੇ ਕਿਉਂ ਜੇ?
ਅਸੀਂ ਕਿਉਂ ਡਰੀਏ?
ਜਿਹਦੀ ਜੁਰਤ ਵਾ, ਅਸੀਂ ਸਿੱਧਾ ਨਾਮ ਲੈ ਕੇ ਗੱਲ ਕਰਦੇ ਆ।
ਅਸੀਂ ਕਿਉਂ ਡਰੀਏ?
ਜੇ ਤੁਹਾਡੀ ਜੁਰਤ ਆ, ਲਿਖੋ ਨਾਮ, ਕਿਹੜਾ ਧਰਮ ਧੱਕਾ ਕਰਦਾ ਔਰਤ ਨਾਲ, ਬਕਾਇਦਾ ਲਿਖੋ ਤੇ ਬ੍ਰੈਕਟ ਪਾ ਕੇ।
ਨਹੀਂ ਨਹੀਂ, ਉਹਦੀ ਇਹ ਆ ਵੀ
ਤੁਸੀਂ ਇਨ ਜਨਰਲ ਕਿਉਂ ਸਾਰੇ ਧਰਮ ਦੇ ਉੱਤੇ ਕਟਾਕਸ਼ ਕਰਦੇ ਜੇ?
ਮਨੂ ਸਮ੍ਰਿਤੀ।
ਧਰਮ ਦੇ ਨਾਂ ਤੇ ਅੱਜ ਇੱਥੇ ਮਾਂ ਅੰਮ੍ਰਿਤਪਾਲ ਦੀ ਮਾਤਾ ਇੱਥੇ ਮਰਨ ਵਰਤ ਤੇ ਬੈਠੀ ਆ, ਠੀਕ ਆ ਨਾ? ਧਰਮ ਦੀ ਜੰਗ ਵਾ। ਉਹ ਬੀਬੀ ਬੈਠੀ, ਉਹਦੇ ਪਿੱਛੇ ਸਾਰਾ ਪੰਜਾਬ ਆ ਰਿਹਾ ਮੋਰਚੇ 'ਚ। ਤੁਹਾਨੂੰ ਦਿਖਦਾ ਨਹੀਂ? ਤੁਹਾਡੀਆਂ ਅੱਖਾਂ 'ਚ ਟੀਰ ਵਾ।
ਜਗੀਰੂ ਕਦਰਾਂ ਕੀਮਤਾਂ ਨਹੀਂ, ਇੱਕ ਮਿੰਟ।
ਠੀਕ ਹੈ ਨਾ? ਜਗੀਰੂ, ਠੀਕ ਹੈ, ਜਗੀਰੂ ਨਾਲ ਸਹਿਮਤ ਆ। ਜਗੀਰੂ ਨਾਲ ਮੈਂ ਸਹਿਮਤ ਆ।
ਦਾ ਮਤਲਬ ਹੋਰ ਹੁੰਦਾ ਇੱਕ ਧਰਮ ਦਾ ਮਤਲਬ ਹੋਰ ਹੁੰਦਾ
ਮੈਂ ਜਗੀਰੂ ਨਾਲ ਸਹਿਮਤ ਆ, ਫਿਰ ਧਾਰਮਿਕ ਕਿਉਂ ਲਿਖਿਆ ਨਾਲ? ਇਹ ਧਾਰਮਿਕ ਕਿਉਂ ਲਿਖਿਆ?
ਮਨੂ ਸਮ੍ਰਿਤੀ ਧਾਰਮਿਕ ਨਹੀਂ ਗੀ। ਮਨੂ ਸਮ੍ਰਿਤੀ ਉਹ ਸਾਈਡ।
ਤੇ ਤੁਸੀਂ ਲਿਖੋ ਫਿਰ ਉੱਥੇ। ਕਿਹੜੇ ਧਰਮ ਚ ਆਉਂਦੀ, ਲਿਖੋ। ਹੈ ਜੁਰਤ ਤੁਹਾਡੇ ਚ, ਲਿਖੋ।
ਹੈਗਾ ਬੜਿਆ।
ਤੁਹਾਡਾ ਟਿੰਡ ਪੌੜੀ ਨਾਲ ਅਗਲਾ ਚਕਾਤਾ ਤਾਂ ਕਿਉਂ?
ਆ ਬੁਰਕਾ ਬੁਰਕਾ ਪਾਉਂਦੇ ਮੁਸਲਮਾਨ ਦੱਸੋ।
ਆ ਜੁੱਤੀ ਫੇਰਦੇ ਜੇਐਨਯੂ ਸਾਰੇ ਲੈਫਟ ਨੂੰ, ਠੀਕ ਹੈ ਨਾ? ਰੋਜ਼ ਉੱਥੇ ਕਰੋ, ਜੁਰਤ ਵਿਖਾਓ।
ਇੱਕ ਮਿੰਟ, ਇੱਥੇ ਲੈਫਟ ਦਾ ਮੁੱਦਾ ਹੈ ਨਹੀਂ।
ਮੈਂ ਕਹਿੰਦਾ ਮੁੱਦਾ ਲੈਫਟ ਦੀ ਅਪਰੋਚ ਆ।
ਤੁਹਾਨੂੰ ਨਹੀਂ ਸਮਝ ਆ ਰਿਹਾ। ਮੈਂ ਲੈਫਟ ਦੀ ਇੱਥੇ ਕੀ ਲੈਫਟ ਦੀ ਅਪਰੋਚ ਹੈ?
ਚਲੋ ਨਹੀਂ ਲੈਫਟ ਹੈਗਾ ਤਾਂ ਫਿਰ ਧਾਰਮਿਕ ਦੇ ਵਿੱਚ ਕਨਫਰਮ ਕਰੋ ਵੀ ਕਿਹੜੇ ਧਰਮ ਨੂੰ ਕਹਿ ਰਹੇ ਹੋ। ਇੱਥੇ ਤੁਹਾਨੂੰ ਪਤਾ ਮੈਜੋਰਟੀ ਬੱਚੇ ਸਿੱਖ ਧਰਮ ਨਾਲ ਸੰਬੰਧਿਤ ਪੜ੍ਹਦੇ ਆ।
ਜਿਹੜੇ ਵੀ।
ਅੰਮ੍ਰਿਤਸਰ ਆ ਇੱਥੇ।
ਔਰਤ ਨੂੰ ਬੁਰਕੇ ਵਿੱਚ ਰੱਖਣਾ, ਉਹ ਜਗੀਰੂ
ਲਿਖੋ ਉੱਥੇ ਮੁਸਲਮਾਨ।
ਮਾਨਤਾਵਾਂ ਨਹੀਂ ਹੈਗੀਆਂ ਦੁਨੀਆ 'ਚ? ਤੁਸੀਂ ਮੈਨੂੰ ਆ ਦੱਸੋ।
ਤੁਸੀਂ ਨਾਮ ਲਿਖੋ ਨਾ।
ਕਿਉਂ ਲਿਖੇ ਕਿਸੇ ਖਾਸ ਧਰਮ ਨੂੰ ਕਿਉਂ?
ਤੁਸੀਂ ਨਾਮ ਲਿਖੋ। ਤੇ ਡਰਦੇ ਕਿਉਂ ਜੇ?
ਅਸੀਂ ਕਿਉਂ ਡਰੀਏ?
ਜਿਹਦੀ ਜੁਰਤ ਵਾ, ਅਸੀਂ ਸਿੱਧਾ ਨਾਮ ਲੈ ਕੇ ਗੱਲ ਕਰਦੇ ਆ।
ਅਸੀਂ ਕਿਉਂ ਡਰੀਏ?
ਜੇ ਤੁਹਾਡੀ ਜੁਰਤ ਆ, ਲਿਖੋ ਨਾਮ, ਕਿਹੜਾ ਧਰਮ ਧੱਕਾ ਕਰਦਾ ਔਰਤ ਨਾਲ, ਬਕਾਇਦਾ ਲਿਖੋ ਤੇ ਬ੍ਰੈਕਟ ਪਾ ਕੇ।
ਨਹੀਂ ਨਹੀਂ, ਉਹਦੀ ਇਹ ਆ ਵੀ
ਤੁਸੀਂ ਇਨ ਜਨਰਲ ਕਿਉਂ ਸਾਰੇ ਧਰਮ ਦੇ ਉੱਤੇ ਕਟਾਕਸ਼ ਕਰਦੇ ਜੇ?
ਮਨੂ ਸਮ੍ਰਿਤੀ।
ਧਰਮ ਦੇ ਨਾਂ ਤੇ ਅੱਜ ਇੱਥੇ ਮਾਂ ਅੰਮ੍ਰਿਤਪਾਲ ਦੀ ਮਾਤਾ ਇੱਥੇ ਮਰਨ ਵਰਤ ਤੇ ਬੈਠੀ ਆ, ਠੀਕ ਆ ਨਾ? ਧਰਮ ਦੀ ਜੰਗ ਵਾ। ਉਹ ਬੀਬੀ ਬੈਠੀ, ਉਹਦੇ ਪਿੱਛੇ ਸਾਰਾ ਪੰਜਾਬ ਆ ਰਿਹਾ ਮੋਰਚੇ 'ਚ। ਤੁਹਾਨੂੰ ਦਿਖਦਾ ਨਹੀਂ? ਤੁਹਾਡੀਆਂ ਅੱਖਾਂ 'ਚ ਟੀਰ ਵਾ।
ਜਗੀਰੂ ਕਦਰਾਂ ਕੀਮਤਾਂ ਨਹੀਂ, ਇੱਕ ਮਿੰਟ।
ਠੀਕ ਹੈ ਨਾ? ਜਗੀਰੂ, ਠੀਕ ਹੈ, ਜਗੀਰੂ ਨਾਲ ਸਹਿਮਤ ਆ। ਜਗੀਰੂ ਨਾਲ ਮੈਂ ਸਹਿਮਤ ਆ।
ਦਾ ਮਤਲਬ ਹੋਰ ਹੁੰਦਾ ਇੱਕ ਧਰਮ ਦਾ ਮਤਲਬ ਹੋਰ ਹੁੰਦਾ
ਮੈਂ ਜਗੀਰੂ ਨਾਲ ਸਹਿਮਤ ਆ, ਫਿਰ ਧਾਰਮਿਕ ਕਿਉਂ ਲਿਖਿਆ ਨਾਲ? ਇਹ ਧਾਰਮਿਕ ਕਿਉਂ ਲਿਖਿਆ?
ਮਨੂ ਸਮ੍ਰਿਤੀ ਧਾਰਮਿਕ ਨਹੀਂ ਗੀ।
ਮਨੂ ਸਮ੍ਰਿਤੀ।
ਤੇ ਤੁਸੀਂ ਲਿਖੋ ਫਿਰ ਉੱਥੇ।
ਉਹ
ਕਿਹੜੇ ਧਰਮ ਚ ਆਉਂਦੀ ਲਿਖੋ। ਹੈ ਜੁਰਤ ਤੁਹਾਡੇ ਚ, ਲਿਖੋ।
ਹੈਗਾ ਬੜਿਆਂ।
ਤੁਹਾਡਾ ਟਿੰਡ ਪੌੜੀ ਨਾਲ ਅਗਲਾ ਚੁਕਾਤਾ ਤਾਂ ਕਿਉਂ?
ਆ ਬੁਰਕਾ ਪਾਉਂਦੇ ਮੁਸਲਮਾਨ ਦੱਸੋ।
ਆ ਜੁੱਤੀ ਫਿਰਦੇ ਜੇਐਨਯੂ ਸਾਰੇ ਲੈਫਟ ਨੂੰ, ਠੀਕ ਹੈ ਨਾ? ਰੋਜ਼ ਉੱਥੇ ਕਰੋ, ਜੁਰਤ ਵਿਖਾਓ।
ਇੱਕ ਮਿੰਟ, ਇੱਥੇ ਲੈਫਟ ਦਾ ਮੁੱਦਾ ਹੈ ਨਹੀਂ।
ਮੈਂ ਕਹਿੰਦਾ ਮੁੱਦਾ ਲੈਫਟ ਦੀ ਅਪਰੋਚ ਹੈ।
ਤੁਹਾਨੂੰ ਨਹੀਂ ਸਮਝ ਆ ਰਿਹਾ। ਮੈਂ ਲੈਫਟ ਦੀ ਇੱਥੇ ਕੀ ਲੈਫਟ ਦੀ ਅਪਰੋਚ ਹੈ?
ਚਲੋ ਨਹੀਂ ਲੈਫਟ ਹੈਗਾ ਤੇ ਫਿਰ ਧਾਰਮਿਕ ਦੇ ਵਿੱਚ ਕਨਫਰਮ ਕਰੋ ਵੀ ਕਿਹੜੇ ਧਰਮ ਨੂੰ ਕਹਿ ਰਹੇ ਹੋ। ਇੱਥੇ ਤੁਹਾਨੂੰ ਪਤਾ ਮੈਜੋਰਟੀ ਬੱਚੇ ਸਿੱਖ ਧਰਮ ਨਾਲ ਸੰਬੰਧਿਤ ਪੜ੍ਹਦੇ ਆ, ਅੰਮ੍ਰਿਤਸਰ ਆ ਇੱਥੇ।
ਔਰਤ ਨੂੰ ਬੁਰਕੇ ਵਿੱਚ ਰੱਖਣਾ, ਉਹ ਜਗੀਰੂ
ਲਿਖੋ ਉੱਥੇ ਮੁਸਲਮਾਨ।
ਮਾਨਤਾਵਾਂ ਨਹੀਂ ਹੈਗੀਆਂ ਦੁਨੀਆ 'ਚ? ਤੁਸੀਂ ਮੈਨੂੰ ਆ ਦੱਸੋ।
ਤੁਸੀਂ ਨਾਮ ਲਿਖੋ ਨਾ।
ਕਿਉਂ ਲਿਖੀਏ ਕਿਸੇ ਖਾਸ ਧਰਮ ਨੂੰ ਅਸੀਂ ਕਿਉਂ ਅਸੀਂ ਕਿਉਂ ਡਰੀਏ?
ਤੁਸੀਂ ਨਾਮ ਲਿਖੋ। ਤੇ ਡਰਦੇ ਕਿਉਂ ਜੇ? ਜਿਹਦੀ ਜੁਰਤ ਵਾ ਅਸੀਂ ਸਿੱਧਾ ਨਾਮ ਲੈ ਕੇ ਗੱਲ ਕਰਦੇ ਆ। ਜੇ ਤੁਹਾਡੀ ਜੁਰਤ ਆ, ਲਿਖੋ ਨਾਮ, ਕਿਹੜਾ ਧਰਮ ਧੱਕਾ ਕਰਦਾ ਔਰਤ ਨਾਲ, ਬਕਾਇਦਾ ਲਿਖੋ ਤੇ ਬ੍ਰੈਕਟ ਪਾ ਕੇ।
ਨਹੀਂ ਨਹੀਂ, ਉਹਦੀ ਇਹ ਆ ਵੀ
ਤੁਸੀਂ ਇਨ ਜਨਰਲ ਕਿਉਂ ਸਾਰੇ ਧਰਮ ਦੇ ਉੱਤੇ ਕਟਾਕਸ਼ ਕਰਦੇ ਜੇ?
ਮਨੂ ਸਮ੍ਰਿਤੀ।
ਧਰਮ ਦੇ ਨਾਂ ਤੇ ਅੱਜ ਇੱਥੇ ਮਾਂ ਅੰਮ੍ਰਿਤਪਾਲ ਦੀ ਮਾਤਾ ਇੱਥੇ ਮਰਨ ਵਰਤ ਤੇ ਬੈਠੀ ਆ, ਠੀਕ ਆ ਨਾ? ਧਰਮ ਦੀ ਜੰਗ ਵਾ। ਉਹ ਬੀਬੀ ਬੈਠੀ, ਉਹਦੇ ਪਿੱਛੇ ਸਾਰਾ ਪੰਜਾਬ ਆ ਰਿਹਾ ਮੋਰਚੇ 'ਚ। ਤੁਹਾਨੂੰ ਦਿਖਦਾ ਨਹੀਂ? ਤੁਹਾਡੀ ਅੱਖਾਂ 'ਚ ਟੀਰ ਵਾ।
ਜਗੀਰੂ ਕਦਰਾਂ ਨਹੀਂ, ਇੱਕ ਮਿੰਟ।
ਠੀਕ ਹੈ ਨਾ? ਜਗੀਰੂ ਠੀਕ ਹੈ, ਜਗੀਰੂ ਨਾਲ ਸਹਿਮਤ ਆ। ਜਗੀਰੂ ਨਾਲ ਮੈਂ ਸਹਿਮਤ ਆ।
ਮਤਲਬ ਹੋਰ
ਮੈਂ ਜਗੀਰੂ ਨਾਲ ਸਹਿਮਤ ਆ, ਫਿਰ ਧਾਰਮਿਕ ਕਿਉਂ ਲਿਖਿਆ ਨਾਲ? ਇਹ ਧਾਰਮਿਕ ਕਿਉਂ ਲਿਖਿਆ?
ਮਨੂ ਸਮ੍ਰਿਤੀ ਧਾਰਮਿਕ ਨਹੀਂ ਗੀ। ਮਨੂ ਸਮ੍ਰਿਤੀ।
ਤੇ ਤੁਸੀਂ ਲਿਖੋ ਫਿਰ ਉੱਥੇ।
ਉਹ
ਕਿਹੜੇ ਧਰਮ ਚ ਆਉਂਦੀ ਲਿਖੋ। ਹੈ ਜੁਰਤ ਤੁਹਾਡੇ ਚ, ਲਿਖੋ।
ਹੈਗਾ ਬੜਿਆਂ।
ਤੁਹਾਡਾ ਟਿੰਡ ਪੌੜੀ ਨਾਲ ਅਗਲਾ ਚੁਕਾਤਾ ਤਾਂ ਕਿਉਂ?
ਆ ਬੁਰਕਾ ਪਾਉਂਦੇ ਮੁਸਲਮਾਨ ਦੱਸੋ।
ਆ ਜੁੱਤੀ ਫਿਰਦੇ ਜੇਐਨਯੂ ਸਾਰੇ ਲੈਫਟ ਨੂੰ, ਠੀਕ ਹੈ ਨਾ? ਰੋਜ਼ ਉੱਥੇ ਕਰੋ, ਜੁਰਤ ਵਿਖਾਓ।
ਇੱਕ ਮਿੰਟ, ਇੱਥੇ ਲੈਫਟ ਦਾ ਮੁੱਦਾ ਹੈ ਨਹੀਂ।
ਮੈਂ ਕਹਿੰਦਾ ਮੁੱਦਾ ਲੈਫਟ ਦੀ ਅਪਰੋਚ ਹੈ।
ਤੁਹਾਨੂੰ ਨਹੀਂ ਸਮਝ ਆ ਰਿਹਾ। ਮੈਂ ਲੈਫਟ ਦੀ
ਚਲੋ ਨਹੀਂ ਲੈਫਟ ਹੈਗਾ ਤੇ ਫਿਰ ਧਾਰਮਿਕ ਦੇ ਵਿੱਚ ਕਨਫਰਮ ਕਰੋ ਵੀ ਕਿਹੜੇ ਧਰਮ ਨੂੰ ਕਹਿ ਰਹੇ ਹੋ।
ਦੀ ਅਪਰੋਚ ਹੈ?
ਇੱਥੇ ਤੁਹਾਨੂੰ ਪਤਾ ਮੈਜੋਰਟੀ ਬੱਚੇ ਸਿੱਖ ਧਰਮ ਨਾਲ ਸੰਬੰਧਿਤ ਪੜ੍ਹਦੇ ਆ, ਅੰਮ੍ਰਿਤਸਰ ਆ ਇੱਥੇ।
ਔਰਤ ਨੂੰ ਬੁਰਕੇ ਵਿੱਚ ਰੱਖਣਾ, ਉਹ ਜਗੀਰੂ
ਲਿਖੋ ਉੱਥੇ ਮੁਸਲਮਾਨ।
ਮਾਨਤਾਵਾਂ ਨਹੀਂ ਹੈਗੀਆਂ ਦੁਨੀਆ 'ਚ? ਤੁਸੀਂ ਮੈਨੂੰ ਆ ਦੱਸੋ।
ਤੁਸੀਂ ਨਾਮ ਲਿਖੋ ਨਾ।
ਕਿਉਂ ਲਿਖੀਏ ਕਿਸੇ ਖਾਸ ਧਰਮ ਨੂੰ ਕਿਉਂ ਅਸੀਂ ਕਿਉਂ ਡਰੀਏ?
ਤੁਸੀਂ ਨਾਮ ਲਿਖੋ। ਤੇ ਡਰਦੇ ਕਿਉਂ ਜੇ? ਜਿਹਦੀ ਜੁਰਤ ਵਾ ਅਸੀਂ ਸਿੱਧਾ ਨਾਮ ਲੈ ਕੇ ਗੱਲ ਕਰਦੇ ਆ।
ਅਸੀਂ ਕਿਉਂ ਡਰੀਏ?
ਜੇ ਤੁਹਾਡੀ ਜੁਰਤ ਆ, ਲਿਖੋ ਨਾਮ, ਕਿਹੜਾ ਧਰਮ ਧੱਕਾ ਕਰਦਾ ਔਰਤ ਨਾਲ, ਬਕਾਇਦਾ ਲਿਖੋ ਤੇ ਬ੍ਰੈਕਟ ਪਾ ਕੇ।
ਨਹੀਂ ਨਹੀਂ, ਉਹਦੀ ਇਹ ਆ ਵੀ
ਤੁਸੀਂ ਇਨ ਜਨਰਲ ਕਿਉਂ ਸਾਰੇ ਧਰਮ ਦੇ ਉੱਤੇ ਕਟਾਕਸ਼ ਕਰਦੇ ਜੇ?
ਮਨੂ ਸਮ੍ਰਿਤੀ।
ਧਰਮ ਦੇ ਨਾਂ ਤੇ ਅੱਜ ਇੱਥੇ ਮਾਂ ਅੰਮ੍ਰਿਤਪਾਲ ਦੀ ਮਾਤਾ ਇੱਥੇ ਮਰਨ ਵਰਤ ਤੇ ਬੈਠੀ ਆ, ਠੀਕ ਆ ਨਾ? ਧਰਮ ਦੀ ਜੰਗ ਵਾ। ਉਹ ਬੀਬੀ ਬੈਠੀ, ਉਹਦੇ ਪਿੱਛੇ ਸਾਰਾ ਪੰਜਾਬ ਆ ਰਿਹਾ ਮੋਰਚੇ 'ਚ। ਤੁਹਾਨੂੰ ਦਿਖਦਾ ਨਹੀਂ? ਤੁਹਾਡੀ ਅੱਖਾਂ 'ਚ ਟੀਰ ਵਾ।
ਜਗੀਰੂ ਕਦਰਾਂ ਨਹੀਂ, ਇੱਕ ਮਿੰਟ।
ਠੀਕ ਹੈ ਨਾ? ਜਗੀਰੂ ਠੀਕ ਹੈ, ਜਗੀਰੂ ਨਾਲ ਸਹਿਮਤ ਆ। ਜਗੀਰੂ ਨਾਲ ਮੈਂ ਸਹਿਮਤ ਆ।
ਮਤਲਬ ਹੋਰ
ਮੈਂ ਜਗੀਰੂ ਨਾਲ ਸਹਿਮਤ ਆ, ਫਿਰ ਧਾਰਮਿਕ ਕਿਉਂ ਲਿਖਿਆ ਨਾਲ? ਇਹ ਧਾਰਮਿਕ ਕਿਉਂ ਲਿਖਿਆ?
ਮਨੂ ਸਮ੍ਰਿਤੀ ਧਾਰਮਿਕ ਨਹੀਂ ਗੀ। ਮਨੂ ਸਮ੍ਰਿਤੀ।
ਤੇ ਤੁਸੀਂ ਲਿਖੋ ਫਿਰ ਉੱਥੇ।
ਉਹ
ਕਿਹੜੇ ਧਰਮ ਚ ਆਉਂਦੀ ਲਿਖੋ। ਹੈ ਜੁਰਤ ਤੁਹਾਡੇ ਚ, ਲਿਖੋ।
ਹੈਗਾ ਬੜਿਆਂ।
ਤੁਹਾਡਾ ਟਿੰਡ ਪੌੜੀ ਨਾਲ ਅਗਲਾ ਚੁਕਾਤਾ ਤਾਂ ਕਿਉਂ?
ਆ ਬੁਰਕਾ ਪਾਉਂਦੇ ਮੁਸਲਮਾਨ ਦੱਸੋ।
ਆ ਜੁੱਤੀ ਫਿਰਦੇ ਜੇਐਨਯੂ ਸਾਰੇ ਲੈਫਟ ਨੂੰ, ਠੀਕ ਹੈ ਨਾ? ਰੋਜ਼ ਉੱਥੇ ਕਰੋ, ਜੁਰਤ ਵਿਖਾਓ।
ਇੱਕ ਮਿੰਟ, ਇੱਥੇ ਲੈਫਟ ਦਾ ਮੁੱਦਾ ਹੈ ਨਹੀਂ।
ਮੈਂ ਕਹਿੰਦਾ ਮੁੱਦਾ ਲੈਫਟ ਦੀ ਅਪਰੋਚ ਹੈ।
ਤੁਹਾਨੂੰ ਨਹੀਂ ਸਮਝ ਆ ਰਿਹਾ। ਮੈਂ ਲੈਫਟ ਦੀ ਇੱਥੇ ਕੀ ਲੈਫਟ ਦੀ ਅਪਰੋਚ ਹੈ?
ਚਲੋ ਨਹੀਂ ਲੈਫਟ ਹੈਗਾ ਤੇ ਫਿਰ ਧਾਰਮਿਕ ਦੇ ਵਿੱਚ ਕਨਫਰਮ ਕਰੋ ਵੀ ਕਿਹੜੇ ਧਰਮ ਨੂੰ ਕਹਿ ਰਹੇ ਹੋ। ਇੱਥੇ ਤੁਹਾਨੂੰ ਪਤਾ ਮੈਜੋਰਟੀ ਬੱਚੇ ਸਿੱਖ ਧਰਮ ਨਾਲ ਸੰਬੰਧਿਤ ਪੜ੍ਹਦੇ ਆ, ਅੰਮ੍ਰਿਤਸਰ ਆ ਇੱਥੇ।
ਔਰਤ ਨੂੰ ਬੁਰਕੇ ਵਿੱਚ ਰੱਖਣਾ, ਉਹ ਜਗੀਰੂ
ਲਿਖੋ ਉੱਥੇ ਮੁਸਲਮਾਨ।
ਮਾਨਤਾਵਾਂ ਨਹੀਂ ਹੈਗੀਆਂ ਦੁਨੀਆ 'ਚ? ਤੁਸੀਂ ਮੈਨੂੰ ਆ ਦੱਸੋ।
ਤੁਸੀਂ ਨਾਮ ਲਿਖੋ ਨਾ।
ਕਿਉਂ ਲਿਖੀਏ ਕਿਸੇ ਖਾਸ ਧਰਮ ਨੂੰ ਕਿਉਂ ਅਸੀਂ ਕਿਉਂ ਡਰੀਏ?
ਤੁਸੀਂ ਨਾਮ ਲਿਖੋ। ਤੇ ਡਰਦੇ ਕਿਉਂ ਜੇ? ਜਿਹਦੀ ਜੁਰਤ ਵਾ ਅਸੀਂ ਸਿੱਧਾ ਨਾਮ ਲੈ ਕੇ ਗੱਲ ਕਰਦੇ ਆ।
ਅਸੀਂ ਕਿਉਂ ਡਰੀਏ?
ਜੇ ਤੁਹਾਡੀ ਜੁਰਤ ਆ, ਲਿਖੋ ਨਾਮ, ਕਿਹੜਾ ਧਰਮ ਧੱਕਾ ਕਰਦਾ ਔਰਤ ਨਾਲ, ਬਕਾਇਦਾ ਲਿਖੋ ਤੇ ਬ੍ਰੈਕਟ ਪਾ ਕੇ।
ਨਹੀਂ ਨਹੀਂ, ਉਹਦੀ ਇਹ ਆ ਵੀ
ਤੁਸੀਂ ਇਨ ਜਨਰਲ ਕਿਉਂ ਸਾਰੇ ਧਰਮ ਦੇ ਉੱਤੇ ਕਟਾਕਸ਼ ਕਰਦੇ ਜੇ?
ਮਨੂ ਸਮ੍ਰਿਤੀ।
ਧਰਮ ਦੇ ਨਾਂ ਤੇ ਅੱਜ ਇੱਥੇ ਮਾਂ ਅੰਮ੍ਰਿਤਪਾਲ ਦੀ ਮਾਤਾ ਇੱਥੇ ਮਰਨ ਵਰਤ ਤੇ ਬੈਠੀ ਆ, ਠੀਕ ਆ ਨਾ? ਧਰਮ ਦੀ ਜੰਗ ਵਾ। ਉਹ ਬੀਬੀ ਬੈਠੀ, ਉਹਦੇ ਪਿੱਛੇ ਸਾਰਾ ਪੰਜਾਬ ਆ ਰਿਹਾ ਮੋਰਚੇ 'ਚ। ਤੁਹਾਨੂੰ ਦਿਖਦਾ ਨਹੀਂ?
ਤੁਹਾਡੀਆਂ ਅੱਖਾਂ 'ਚ ਟੀਰ ਵਾ।
ਜਗੀਰੂ ਕਦਰਾਂ ਕੀਮਤਾਂ ਨਹੀਂ, ਇੱਕ ਮਿੰਟ।
ਠੀਕ ਹੈ ਨਾ? ਜਗੀਰੂ ਠੀਕ ਹੈ, ਜਗੀਰੂ ਨਾਲ ਸਹਿਮਤ ਆ। ਜਗੀਰੂ ਨਾਲ ਮੈਂ ਸਹਿਮਤ ਆ।
ਮਤਲਬ ਹੋਰ
ਮੈਂ ਜਗੀਰੂ ਨਾਲ ਸਹਿਮਤ ਆ, ਫਿਰ ਧਾਰਮਿਕ ਕਿਉਂ ਲਿਖਿਆ ਨਾਲ? ਨਹੀਂ, ਧਾਰਮਿਕ ਕਿਉਂ ਲਿਖਿਆ?
ਮਨੂ ਸਮ੍ਰਿਤੀ ਧਾਰਮਿਕ ਨਹੀਂ ਗੀ। ਮਨੂ ਸਮ੍ਰਿਤੀ ਉਹ
ਤੇ ਤੁਸੀਂ ਲਿਖੋ ਫਿਰ ਉੱਥੇ। ਕਿਹੜੇ ਧਰਮ ਚ ਆਉਂਦੀ ਲਿਖੋ। ਹੈ ਯੁਰਤ ਤੁਹਾਡੇ ਚ ਲਿਖੋ।
ਹੈਗਾ ਬੜਿਆਂ।
ਤੁਹਾਡਾ ਟਿੰਡ ਪੌੜੀ ਨਾਲ ਅਗਲਾ ਚੁਕਾਤਾ ਤਾਂ ਕਿਉਂ?
ਆ ਬੁਰਕਾ ਪਾਉਂਦੇ ਮੁਸਲਮਾਨ ਦੱਸੋ।
ਆ ਜੁੱਤੀ ਫੇਰਦੇ ਜੇਐਨਯੂ ਸਾਰੇ ਲੈਫਟ ਨੂੰ, ਠੀਕ ਹੈ ਨਾ? ਰੋਜ਼ ਉੱਥੇ ਕਰੋ, ਯੁਰਤ ਵਿਖਾਓ।
ਇੱਕ ਮਿੰਟ, ਇੱਥੇ ਲੈਫਟ ਦਾ ਮੁੱਦਾ ਹੈ ਨਹੀਂ।
ਮੈਂ ਕਹਿੰਦਾ ਮੁੱਦਾ ਲੈਫਟ ਦੀ ਅਪਰੋਚ ਆ।
ਤੁਹਾਨੂੰ ਨਹੀਂ ਸਮਝ ਆ ਰਿਹਾ। ਮੈਂ ਲੈਫਟ ਦੀ ਇੱਥੇ ਕੀ ਲੈਫਟ ਦੀ ਅਪਰੋਚ ਹੈ?
ਚਲੋ ਨਹੀਂ ਲੈਫਟ ਹੈਗਾ ਤੇ ਫਿਰ ਧਾਰਮਿਕ ਦੇ ਵਿੱਚ ਕਨਫਰਮ ਕਰੋ ਵੀ ਕਿਹੜੇ ਧਰਮ ਨੂੰ ਕਹਿ ਰਹੇ ਹੋ। ਇੱਥੇ ਤੁਹਾਨੂੰ ਪਤਾ ਮੈਜੋਰਟੀ ਬੱਚੇ ਸਿੱਖ ਧਰਮ ਨਾਲ ਸੰਬੰਧਿਤ ਪੜ੍ਹਦੇ ਆ, ਅੰਮ੍ਰਿਤਸਰ ਆ ਇੱਥੇ।
ਜਿਹੜੇ ਵੀ।
ਔਰਤ ਨੂੰ ਬੁਰਕੇ ਵਿੱਚ ਰੱਖਣਾ, ਉਹ ਜਗੀਰੂ
ਲਿਖੋ ਉੱਥੇ ਮੁਸਲਮਾਨ।
ਤਾਵਾਂ ਨਹੀਂ ਹੈਗੀਆਂ ਦੁਨੀਆ 'ਚ, ਤੁਸੀਂ ਮੈਨੂੰ ਆ ਦੱਸੋ।
ਤੁਸੀਂ ਨਾਮ ਲਿਖੋ ਨਾ।
ਕਿਉਂ ਲਿਖੇ ਅਸੀਂ ਕਿਸੇ ਖਾਸ ਧਰਮ ਨੂੰ ਕਿਉਂ?
ਤੁਸੀਂ ਨਾਮ ਲਿਖੋ। ਤੇ ਡਰਦੇ ਕਿਉਂ ਜੇ?
ਅਸੀਂ ਕਿਉਂ ਅਸੀਂ ਕਿਉਂ ਡਰੀਏ?
ਜਿਹਦੀ ਜੁਰਤ ਵਾ ਅਸੀਂ ਸਿੱਧਾ ਨਾਮ ਲੈ ਕੇ ਗੱਲ ਕਰਦੇ ਆ। ਜੇ ਤੁਹਾਡੀ ਜੁਰਤ ਆ ਲਿਖੋ ਨਾਮ, ਕਿਹੜਾ ਧਰਮ ਧੱਕਾ ਕਰਦਾ ਔਰਤ ਨਾਲ, ਬਕਾਇਦਾ ਲਿਖੋ ਤੇ ਬ੍ਰੈਕਟ ਪਾ ਕੇ।
ਨਹੀਂ ਨਹੀਂ, ਉਹਦੀ ਇਹ ਆ ਵੀ
ਤੁਸੀਂ ਇਨ ਜਨਰਲ ਕਿਉਂ ਸਾਰੇ ਧਰਮ ਦੇ ਉੱਤੇ ਕਟਾਕਸ਼ ਕਰਦੇ ਜੇ?
ਮਨੂ ਸਮ੍ਰਿਤੀ
ਧਰਮ ਦੇ ਨਾਂ ਤੇ ਅੱਜ ਇੱਥੇ ਮਾਂ ਅੰਮ੍ਰਿਤਪਾਲ ਦੀ ਮਾਤਾ ਇੱਥੇ ਮਰਨ ਵਰਤ ਤੇ ਬੈਠੀ ਆ, ਠੀਕ ਆ ਨਾ? ਧਰਮ ਦੀ ਜੰਗ ਵਾ। ਉਹ ਬੀਬੀ ਬੈਠੀ, ਉਹਦੇ ਪਿੱਛੇ ਸਾਰਾ ਪੰਜਾਬ ਆ ਰਿਹਾ ਮੋਰਚੇ 'ਚ। ਤੁਹਾਨੂੰ ਦਿਖਦਾ ਨਹੀਂ? ਤੁਹਾਡੀਆਂ ਅੱਖਾਂ 'ਚ ਟੀਰ ਵਾ।
ਜਗੀਰੂ ਕਦਰਾਂ ਕੀਮਤਾਂ ਨਹੀਂ, ਇੱਕ ਮਿੰਟ।
ਠੀਕ ਹੈ ਨਾ? ਜਗੀਰੂ, ਠੀਕ ਹੈ, ਜਗੀਰੂ ਨਾਲ ਸਹਿਮਤ ਆ। ਜਗੀਰੂ ਨਾਲ ਮੈਂ ਸਹਿਮਤ ਆ।
ਮਤਲਬ ਹੋਰ
ਮੈਂ ਜਗੀਰੂ ਨਾਲ ਸਹਿਮਤ ਆ, ਫਿਰ ਧਾਰਮਿਕ ਕਿਉਂ ਲਿਖਿਆ ਨਾਲ? ਨਹੀਂ, ਧਾਰਮਿਕ ਕਿਉਂ ਲਿਖਿਆ?
ਮਨੂ ਸਮ੍ਰਿਤੀ ਧਾਰਮਿਕ ਨਹੀਂ ਗੀ। ਮਨੂ ਸਮ੍ਰਿਤੀ
ਤੇ ਤੁਸੀਂ ਲਿਖੋ ਫਿਰ ਉੱਥੇ। ਉਹ ਕਿਹੜੇ ਧਰਮ ਚ ਆਉਂਦੀ ਲਿਖੋ। ਹੈ ਯੁਰਤ ਤੁਹਾਡੇ ਚ ਲਿਖੋ।
ਹੈਗਾ ਬੜਿਆਂ।
ਤੁਹਾਡਾ ਟਿੰਡ ਪੌੜੀ ਨਾਲ ਅਗਲਾ ਚੁਕਾਤਾ ਤਾਂ ਕਿਉਂ?
ਆ ਬੁਰਕਾ ਪਾਉਂਦੇ ਮੁਸਲਮਾਨ ਦੱਸੋ।
ਆ ਜੁੱਤੀ ਫੇਰਦੇ ਜੇਐਨਯੂ ਸਾਰੇ ਲੈਫਟ ਨੂੰ, ਠੀਕ ਹੈ ਨਾ? ਰੋਜ਼ ਉੱਥੇ ਕਰੋ, ਯੁਰਤ ਵਿਖਾਓ।
ਇੱਕ ਮਿੰਟ, ਇੱਥੇ ਲੈਫਟ ਦਾ ਮੁੱਦਾ ਹੈ ਨਹੀਂ।
ਮੈਂ ਕਹਿੰਦਾ ਮੁੱਦਾ ਲੈਫਟ ਦੀ ਅਪਰੋਚ ਆ।
ਤੁਹਾਨੂੰ ਨਹੀਂ ਸਮਝ ਆ ਰਿਹਾ। ਮੈਂ ਲੈਫਟ ਦੀ ਇੱਥੇ ਕੀ ਲੈਫਟ ਦੀ ਅਪਰੋਚ ਹੈ?
ਚਲੋ ਨਹੀਂ ਲੈਫਟ ਹੈਗਾ ਤੇ ਫਿਰ ਧਾਰਮਿਕ ਦੇ ਵਿੱਚ ਕਨਫਰਮ ਕਰੋ ਵੀ ਕਿਹੜੇ ਧਰਮ ਨੂੰ ਕਹਿ ਰਹੇ ਹੋ। ਇੱਥੇ ਤੁਹਾਨੂੰ ਪਤਾ ਮੈਜੋਰਟੀ ਬੱਚੇ ਸਿੱਖ ਧਰਮ ਨਾਲ ਸੰਬੰਧਿਤ ਪੜ੍ਹਦੇ ਆ, ਅੰਮ੍ਰਿਤਸਰ ਆ ਇੱਥੇ।
ਔਰਤ ਨੂੰ ਬੁਰਕੇ ਵਿੱਚ ਰੱਖਣਾ, ਉਹ ਜਗੀਰੂ
ਲਿਖੋ ਉੱਥੇ ਮੁਸਲਮਾਨ।
ਤਾਵਾਂ ਨਹੀਂ ਹੈਗੀਆਂ ਦੁਨੀਆ 'ਚ, ਤੁਸੀਂ ਮੈਨੂੰ ਆ ਦੱਸੋ।
ਤੁਸੀਂ ਨਾਮ ਲਿਖੋ ਨਾ।
ਕਿਉਂ ਲਿਖੇ ਅਸੀਂ ਕਿਸੇ ਖਾਸ ਧਰਮ ਨੂੰ ਕਿਉਂ?
ਤੁਸੀਂ ਨਾਮ ਲਿਖੋ। ਤੇ ਡਰਦੇ ਕਿਉਂ ਜੇ?
ਅਸੀਂ ਕਿਉਂ ਡਰੀਏ?
ਜਿਹਦੀ ਜੁਰਤ ਵਾ ਅਸੀਂ ਸਿੱਧਾ ਨਾਮ ਲੈ ਕੇ ਗੱਲ ਕਰਦੇ ਆ।
ਅਸੀਂ ਕਿਉਂ ਡਰੀਏ?
ਜੇ ਤੁਹਾਡੀ ਜੁਰਤ ਆ ਲਿਖੋ ਨਾਮ, ਕਿਹੜਾ ਧਰਮ ਧੱਕਾ ਕਰਦਾ ਔਰਤ ਨਾਲ, ਬਕਾਇਦਾ ਲਿਖੋ ਤੇ ਬ੍ਰੈਕਟ ਪਾ ਕੇ।
ਨਹੀਂ ਨਹੀਂ, ਉਹਦੀ ਇਹ ਆ ਵੀ
ਤੁਸੀਂ ਇਨ ਜਨਰਲ ਕਿਉਂ ਸਾਰੇ ਧਰਮ ਦੇ ਉੱਤੇ ਕਟਾਕਸ਼ ਕਰਦੇ ਜੇ?
ਮਨੂ ਸਮ੍ਰਿਤੀ
ਧਰਮ ਦੇ ਨਾਂ ਤੇ ਅੱਜ ਇੱਥੇ ਮਾਂ ਅੰਮ੍ਰਿਤਪਾਲ ਦੀ ਮਾਤਾ ਇੱਥੇ ਮਰਨ